ਕੀ ਹੈ ਕਿ ਜੀ ਮਾਮਲਾ ਜਿਹੜਾ ਗੈਂਗਸਟਰ ਹੈਗਾ, ਕਹਿੰਦੇ ਕਿ ਜਾਵੇਦ ਝਿੰਜਾ, ਉਹਨੂੰ ਜਿਹੜਾ ਹੈਗਾ ਸਿਟੀ 2 ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ, ਤੇ ਕੀ ਹੈ ਜੀ ਪੂਰਾ ਮਾਮਲਾ?
ਜੈ ਹਿੰਦ ਜੀ ਸਾਰਿਆਂ ਨੂੰ। ਸਾਡੀ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਜਿਹੜੀ ਰਾਤ ਦੇ ਸਮੇਂ ਗਸ਼ਤ ਕੀਤੀ ਜਾ ਰਹੀ ਸੀ, ਗਸ਼ਤ ਦੌਰਾਨ ਇਹਨਾਂ ਨੂੰ ਇੱਕ ਸ਼ੱਕੀ ਜਿਹੜੀ ਹੈਗੀ ਹੈ ਕਾਰ ਦਿਖਾਈ ਦਿੱਤੀ। ਉਹਦਾ ਪਿੱਛਾ ਕਰਕੇ ਇਹਨਾਂ ਵੱਲੋਂ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਜਿਹੜਾ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਵੱਲੋਂ ਆਪਣਾ ਨਾਮ ਸਹੀ ਨਹੀਂ ਦੱਸਿਆ ਗਿਆ। ਫਿਰ ਉਹਨਾਂ ਨੂੰ ਥਾਣੇ ਲਿਆ ਕੇ ਦੁਬਾਰਾ ਪੁੱਛਗਿੱਛ ਕੀਤੀ ਗਈ ਡਿਟੇਲ ਨਾਲ, ਤਾਂ ਪਤਾ ਲੱਗਾ ਕਿ ਜਿਹੜਾ ਉਹ ਕਾਰ ਚਾਲਕ ਸੀਗਾ, ਉਹ ਜਾਵੇਦ ਝੀਂਜਾ ਸੀ। ਜਾਵੇਦ ਝੀਂਜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਰਿਹਾ ਹੈਗਾ। ਇਹਦੇ ਤੇ ਇਸ ਤੋਂ ਪਹਿਲਾਂ ਤਿੰਨ ਚਾਰ ਦੇ ਕਰੀਬ ਜਿਹੜੇ ਮੁਕੱਦਮੇ, ਅਪਰਾਧਿਕ ਮੁਕੱਦਮੇ ਦਰਜ ਨੇ ਆਪਣੇ ਅਬੋਹਰ ਦੇ ਵਿੱਚ ਹੀ। ਸੋ ਇਹਨਾਂ ਦੀ ਗੱਡੀ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੀ ਪ੍ਰੀਵੈਂਟਿਵ ਜਿਹੜੀ ਅਰੈਸਟ ਹੈਗੀ ਹੈ, ਜਿਹੜੀ ਸਾਡੇ ਵੱਲੋਂ ਪਾਈ ਗਈ, ਤੇ ਨਾਲ ਹੀ ਇਹ ਸੂਚਨਾ ਸਾਰੇ ਨੇੜੇ ਦੇ ਥਾਣਿਆਂ ਵਿੱਚ ਵੀ ਭੇਜੀ ਗਈ ਕਿ ਕਿਸੇ ਨੂੰ ਅਗਰ ਕਿਸੇ ਅਪਰਾਧਿਕ ਗਤੀਵਿਧੀ ਦੇ ਵਿੱਚ ਇਹ ਵਾਂਟਡ ਹੈਗਾ, ਸੋ ਸਾਡੇ ਨਾਲ ਸੰਪਰਕ ਕਰ ਸਕਦਾ। ਸੋ ਇਸੇ ਦੀ ਲੜੀ ਵਿੱਚ ਹੀ ਗੁੜਗਾਉਂ ਪੁਲਿਸ ਨੂੰ ਇਹ ਵਾਂਟਡ ਸੀਗਾ। ਸਾਨੂੰ ਪਤਾ ਲੱਗਾ ਕਿ ਉਹਨਾਂ ਨੂੰ ਇੱਕ ਮੁਕੱਦਮਾ ਜੋ ਕਿ ਉੱਥੇ ਆਨਲਾਈਨ ਫਰਾਡ ਦੇ ਸੰਬੰਧ ਵਿੱਚ ਹੈਗਾ, ਉਹਦੇ ਵਿੱਚ ਇਹ ਵਾਂਟਡ ਹੈਗਾ। ਸੋ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈਗੀ ਹੈ ਤੇ ਉਹ ਫਰਦਰ ਇਹਦੀ ਜਿਹੜੀ ਹੈਗੀ ਹੈ ਅਰੈਸਟ ਪਾਏਗੀ ਤੇ ਕਾਰਵਾਈ ਕਰੇਗੀ। ਜੋ ਉਸ ਮੁਕੱਦਮੇ ਦੇ ਵਿੱਚ ਇਹਨਾਂ ਵੱਲੋਂ ਜੋ ਆਪਣੇ ਬੜੀਆਂ ਜਿਸ ਸੰਬੰਧੀ ਸ਼ਿਕਾਇਤਾਂ ਵੀ ਮਿਲ ਰਹੀਆਂ ਨੇ ਕਿ ਭੋਲੇ ਭਾਲੇ ਲੋਕਾਂ ਦੇ ਖਾਤਿਆਂ ਵਿੱਚ ਉਹਨਾਂ ਨੂੰ ਕਈਆਂ ਨੂੰ ਕੋਈ ਲਾਲਚ ਲੋਨ ਦਾ ਦੇ ਕੇ ਜਾਂ ਕੋਈ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਵੱਲੋਂ ਪੈਸੇ ਜਮ੍ਹਾਂ ਕਰਵਾਏ ਜਾਂਦੇ ਨੇ, ਫਿਰ ਉਹ ਵਿਡਰਾਅ ਕਰ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਕਿਸੇ ਹੋਰ ਤਰੀਕੇ ਰਾਹੀਂ ਅੱਗੇ ਜਿਹੜੇ ਹੈਗੇ ਪਹੁੰਚਾਏ ਜਾਂਦੇ ਨੇ ਇਹਨਾਂ ਵੱਲੋਂ। ਸੋ ਇੱਕ ਤਰ੍ਹਾਂ ਦਾ ਮਨੀ ਲਾਂਡਰਿੰਗ ਪਲੱਸ ਸਾਈਬਰ ਵਾਲਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਇਹ ਕਰ ਰਿਹਾ ਸੀਗਾ। ਸੋ ਇਹ ਇੱਥੇ ਵੀ ਜਿਹੜੀਆਂ ਇਹਦੀਆਂ ਹੋਰ ਲੋਕਲ ਕੰਡਿਊਟਸ ਹੈਗੀਆਂ ਨੇ, ਉਹਨਾਂ ਨੂੰ ਵੀ ਡਿਟੇਲ ਦੇ ਵਿੱਚ ਦੇਖਿਆ ਜਾਵੇਗਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਹਿਯੋਗ ਦੀ ਲੋੜ ਹੋਵੇਗੀ ਸੰਬੰਧਿਤ ਪੁਲਿਸ ਨੂੰ, ਉਹਨੂੰ ਮੁਹੱਈਆ ਕਰਵਾਈ ਜਾਵੇਗੀ।
ਕੀ ਹੈ ਹੁਣ ਉਸ ਤੋਂ ਬਾਅਦ ਜਿਹੜੇ ਗੁੜਗਾਉਂ ਪੁਲਿਸ ਹੈਗੀ, ਪ੍ਰੋਡਕਸ਼ਨ ਵਾਰੰਟ ਤੇ ਉਹਨਾਂ
ਜੀ ਬਿਲਕੁਲ, ਹਾਂ, ਹੁਣ ਗੁੜਗਾਉਂ ਪੁਲਿਸ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਆਪਣੇ ਮੁਕੱਦਮੇ ਦੇ ਵਿੱਚ ਲੈ ਕੇ ਜਾਵੇਗੀ ਤੇ ਅਰੈਸਟ ਪਾਏਗੀ ਤੇ ਅੱਗੇ ਜੋ ਵੀ ਹੋਗੀ ਉਹਨਾਂ ਦੀ ਕਾਰਵਾਈ ਹੋਵੇਗੀ। ਤੇ ਲੇਕਿਨ ਇਸ ਤੋਂ ਇਲਾਵਾ ਮੈਂ ਆਪ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੁੰਦਾ ਕਿ ਅਗਰ ਕੋਈ ਵੀ ਤੁਹਾਨੂੰ ਚਾਹੇ ਲੋਨ ਦਾ ਲਾਲਚ ਦੇ ਕੇ, ਚਾਹੇ ਕੁਝ ਰੁਪਈਆਂ ਦਾ ਲਾਲਚ ਦੇ ਕੇ ਤੁਹਾਨੂੰ ਅਜਿਹਾ ਕਰਨ ਲਈ ਕਹਿੰਦਾ ਹੈ ਕਿ ਆਪਣੇ ਖਾਤੇ ਦੇ ਵਿੱਚ ਕੁਝ ਪੈਸੇ ਜਮ੍ਹਾਂ ਕਰਵਾਓ ਤੇ ਉਹ ਕਢਵਾ ਕੇ ਦਿਓ, ਸੋ ਇਹ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਨਾ ਕੀਤੀ ਜਾਵੇ। ਸਿਰਫ ਆਪਣੇ ਜਿਹੜੇ ਜਾਣਕਾਰ ਨੇ ਉਹਨਾਂ ਲਈ ਹੀ ਅਗਰ ਤੁਹਾਨੂੰ ਕੋਈ ਬੈਂਕਿੰਗ ਟ੍ਰਾਂਜੈਕਸ਼ਨ ਕਰਨੀ ਪੈਂਦੀ ਹੈ ਤਾਂ ਉਹ ਕੀਤੀ ਜਾਵੇ। ਅਦਰਵਾਈਜ਼ ਕਿਸੇ ਵੀ ਇਸ ਤਰ੍ਹਾਂ ਦੇ ਵਿਅਕਤੀ ਵੱਲੋਂ ਅਗਰ ਕਿਹਾ ਜਾਂਦਾ ਹੈ ਕਿ ਜ਼ਿਆਦਾ ਪੈਸੇ ਜਮ੍ਹਾਂ ਕਰਵਾਓ ਤੇ ਕੁਝ ਤੁਹਾਨੂੰ 1000, 2000 ਜਾਂ 10,000 ਜੋ ਵੀ ਅਮਾਉਂਟ ਦੇ ਮੁਤਾਬਕ ਤੁਹਾਨੂੰ ਦੇ ਦਿਆਂਗੇ, ਉਸ ਲਾਲਚ ਵਿੱਚ ਨਾ ਆਉਣ। ਇਹ ਤੁਸੀਂ ਇਸ ਤਰ੍ਹਾਂ ਕਰਨ ਨਾਲ ਕਿਸੇ ਸਾਈਬਰ ਫਰਾਡ ਜਾਂ ਕ੍ਰਾਈਮ ਦਾ ਭਾਗੀਦਾਰੀ ਬਣ ਸਕਦੇ ਹੋ।